ਮੁਰਦਾਬਾਦ, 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 ਮੁਰਦਾਬਾਦ।
ਹਰ ਬੰਦਾ ਆਪਣੀ ਫੋਟੋ ਖਿਚਾਉਣ ਦੇ ਵਿੱਚ ਤੇਜ਼ੀ ਵਰਤਦਾ ਹੈ, ਪਰ ਜਿਹੜਾ ਬਜਟ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਬਜਟ ਹੈ। ਜਿਸ ਤਰ੍ਹਾਂ ਉਹਦੀ ਤਿਆਰੀ ਨਹੀਂ ਸੀ, ਜੇ ਤਿਆਰੀ ਕਰਕੇ ਜੇ ਆਪਾਂ ਉਹਨਾਂ ਨੂੰ 72 ਘੰਟੇ ਪਹਿਲਾਂ ਕਾਪੀ ਭੇਜ ਦਿੱਤੀ ਬਜਟ ਦੀ, ਤੇ ਉਹਨਾਂ ਨੂੰ ਉਸ ਤੇ ਤਿਆਰੀ ਕਰਕੇ ਆਉਣੀ ਚਾਹੀਦੀ ਸੀ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜਿੰਨੇ ਵੀ ਕਹਿੰਦੇ ਵੀ ਸਾਨੂੰ ਲਾਈਟਾਂ ਨਹੀਂ ਮਿਲਦੀਆਂ, ਤੁਸੀਂ ਅੱਜ ਪੋਰਟਲ ਤੇ ਪਾ ਦਿਓ ਖੰਭਿਆਂ ਦੀਆਂ ਫੋਟੋ ਖਿੱਚ ਕੇ, 2 ਘੰਟੇ ਬਾਅਦ ਲਾਈਟਾਂ ਜਗਦੀਆਂ ਨੇ। ਉਹੀ ਰੌਲਾ ਪਾਈ ਜਾਣਾ, ਐਡਾ ਅਹਿਮ ਆ, ਬਜਟ ਤੇ ਬਹਿਸ ਹੋ ਰਹੀ ਹੈ, ਤੁਸੀਂ ਗੱਲਬਾਤ ਕਰੋ, ਤੁਸੀਂ ਆ ਕੇ ਲਾਈਟਾਂ ਦਾ ਰੌਲਾ ਪਾ ਕੇ ਬਹਿ ਗਏ ਯਾਰ।
ਜਿਹੜਾ 74 ਸਾਲ ਦਾ ਇਹਨਾਂ ਸਿਸਟਮ ਖਰਾਬ ਕੀਤਾ ਸੀ, ਸੱਤਿਆਨਾਸ਼ ਕੀਤਾ ਸੀ, ਝਾੜੂ ਨਾਲ ਸਫਾਈ ਕੀਤੀ ਆ ਤੇ ਇਹਨੂੰ ਲੱਗਦਾ ਵੀ ਹੁਣ ਸਾਡੀ ਵਾਰੀ ਨਹੀਂ ਆਉਣੀ, ਸਿਰਫ ਰੌਲਾ ਪਾ ਕੇ ਸ਼ਾਇਦ ਅਸੀਂ ਜਿੱਤ ਲਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ Ludhiana ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿਛਲੇ ਮਹੀਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਊਸ ਬਣਾ ਕੇ ਅੱਜ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਸ਼ਹਿਰ ਦੇ ਆਉਣ ਵਾਲੇ ਸਾਲ ਦੇ ਬਜਟ ਨੂੰ ਜਿਸ ਵਿੱਚ ਮੀਟਿੰਗ ਵਿੱਚ ਅੱਜ ਪੇਸ਼ ਕੀਤਾ ਗਿਆ। ਸਾਡੇ ਮੇਅਰ ਸਾਹਿਬਾ ਔਰ ਕਮਿਸ਼ਨਰ ਔਰ ਸਾਡੇ ਸਾਰੇ ਕੁਲੀਗ ਐਮਐਲਏ ਸਾਹਿਬਾਨ ਔਰ ਸਾਡੇ ਕੌਂਸਲ ਸਾਹਿਬਾਨ ਦੀ ਮੌਜੂਦਗੀ ਦੇ ਵਿੱਚ ਅੱਜ ਯੂਨੈਨੀਮਸਲੀ ਬਜਟ ਪਾਸ ਕੀਤਾ, ਕਿਉਂਕਿ ਲੋਕਾਂ ਦੀਆਂ ਇੱਛਾਵਾਂ, ਲੋਕਾਂ ਦੀ ਸੋਚ ਦੇ ਮੁਤਾਬਕ ਆਉਣ ਵਾਲੇ ਸਾਲ ਦੇ ਵਿੱਚ ਡਿਵੈਲਪਮੈਂਟ ਕਰਨ ਵਾਸਤੇ ਜੋ ਸਾਡੇ ਹੈੱਡ ਰੱਖੇ ਗਏ ਨੇ, ਉਸ ਦੇ ਵਿੱਚ ਸਾਡੀ ਜੋ ਬਾਕੀ ਆਲ ਪਾਰਟੀ ਮੀਟਿੰਗ ਸੀਗੀ, ਉਹਦੇ ਵਿੱਚ ਸਾਰਿਆਂ ਨੇ ਯੈਸ ਕੀਤੀ ਸੀ ਕਿ ਸਾਨੂੰ ਇਹ ਪ੍ਰਵਾਨ ਹੈ। ਪਰ ਉਸ ਤੋਂ ਬਾਅਦ ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਹਰ ਬੰਦਾ ਆਪਣੀ ਫੋਟੋ ਖਿਚਾਉਣ ਦੇ ਵਿੱਚ ਤੇਜ਼ੀ ਵਰਤਦਾ ਹੈ, ਪਰ ਜਿਹੜਾ ਬਜਟ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਬਜਟ ਹੈ। ਇਸ ਦੇ ਵਿੱਚ ਹਰ ਵਰਗ ਦਾ ਕਿਉਂਕਿ ਸਭ ਤੋਂ ਪਹਿਲੀ ਵਾਰੀ ਇਹ ਹੋਇਆ ਕਿ ਆਪਾਂ ਕੋਈ ਨਵਾਂ ਕੋਈ ਟੈਕਸ ਕ੍ਰੀਏਟ ਨਹੀਂ ਕੀਤਾ, ਨਵਾਂ ਕੋਈ ਟੈਕਸ ਨਹੀਂ ਲਗਾਇਆ। ਉਹਨਾਂ ਦੀ ਡਿਮਾਂਡ ਇਹ ਸੀ ਕਿ ਟੈਕਸ ਵਧਾਓ, ਚਾਹੇ ਬਿਲਡਿੰਗ ਬ੍ਰਾਂਚ ਹੈ, ਚਾਹੇ ਹਾਊਸ ਟੈਕਸ ਹੈ। ਉਹ ਇਹ ਸੋਚ ਕੇ ਆਏ ਸੀ ਕਿ ਇਸ ਤੇ ਟੈਕਸ ਵਧਾਉਣ ਦੀ ਅੱਜ ਸਾਡੀ ਪ੍ਰਥਾ ਜਿਹੜੀ ਆ ਉਸ ਨੂੰ ਅਸੀਂ ਬੋਲਾਂਗੇ। ਪਰ ਸਾਡੇ ਯੂਨੈਨੀਮਸਲੀ ਹਾਊਸ ਨੇ ਇਹ ਪਾਸ ਕਰ ਦਿੱਤਾ ਕਿ ਜਿਹੜਾ ਪਿਛਲੇ ਟੈਕਸ ਲੱਗੇ ਆ, ਆਲਰੇਡੀ ਉਹੀ ਲੈ ਕੇ ਚੱਲਾਂਗੇ, ਜਿਹੜਾ 10% ਇਨਕਰੀਜ਼ ਹੋਇਆ ਉਸ ਤੇ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਜਿਹੜਾ ਬਜਟ ਦੇ ਵਿੱਚ ਕੰਮ ਕਰਾਂਗੇ। ਪਰ ਦੂਸਰੀਆਂ ਪਾਰਟੀਆਂ ਇਹ ਕਹਿ ਰਹੀਆਂ ਜੀ ਸਾਨੂੰ ਇਹਨੂੰ ਹੋਰ ਜ਼ਿਆਦਾ ਇਨਕਰੀਜ਼ ਕਰੋ। ਪਰ ਬਜਟ ਦੀ ਜਿਹੜੀ ਸੋਚ ਹੁੰਦੀ ਹੈ, ਬਜਟ ਦਾ ਜਿਹੜਾ ਪ੍ਰਥਾ ਹੁੰਦੀ ਹੈ, ਉਸ ਦੇ ਵਿੱਚ ਇਹ ਹੁੰਦਾ ਕਿ ਬਜਟ ਬੋਲਿਆ ਜਾਂਦਾ, ਬਜਟ ਤੋਂ ਬਾਅਦ ਪਾਰਟੀ ਦੇ ਵਿੱਚ ਜਿਹੜੇ ਆਪੋਜੀਸ਼ਨ ਲੀਡਰ ਹੁੰਦੇ ਨੇ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ। ਅੱਜ ਸਾਡੀ ਮੇਅਰ ਸਾਹਿਬਾ ਨੇ ਉਹਨਾਂ ਨੂੰ ਟਾਈਮ ਦਿੱਤਾ ਸੀਗਾ, ਪਰ ਉਹ ਜਿਸ ਤਰ੍ਹਾਂ ਉਹਦੀ ਤਿਆਰੀ ਨਹੀਂ ਸੀ। ਜੇ ਤਿਆਰੀ ਕਰਕੇ ਜੇ ਆਪਾਂ ਉਹਨਾਂ ਨੂੰ 72 ਘੰਟੇ ਪਹਿਲਾਂ ਕਾਪੀ ਭੇਜ ਦਿੱਤੀ ਬਜਟ ਦੀ, ਤੇ ਉਹਨਾਂ ਨੂੰ ਉਸ ਤੇ ਤਿਆਰੀ ਕਰਕੇ ਆਉਣੀ ਚਾਹੀਦੀ ਸੀ। ਉਹ ਕਹਿੰਦੇ ਸੀ ਇੱਕ ਇੱਕ ਆਈਟਮ ਤੇ ਬੋਲੋ, ਇੱਕ ਇੱਕ ਆਈਟਮ ਤੇ ਨਹੀਂ ਬੋਲਿਆ ਜਾ ਸਕਦਾ। ਆਪਾਂ ਸਾਡੇ ਡੀਸੀਐਫਏ ਨੇ ਜਾਂ ਸੈਕਟਰੀ ਨੇ ਸਾਡਾ ਬਜਟ ਪੜ੍ਹਿਆ, ਬਜਟ ਦੇ ਉੱਪਰ ਡਿਸਕਸ਼ਨ ਕਰਨਾ ਉਹਨਾਂ ਦਾ ਰਾਈਟ ਹੈ, ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਪਰ ਉਹ ਬਜਟ ਉੱਪਰ ਡਿਸਕਸ਼ਨ ਕਰ ਹੀ ਨਹੀਂ ਪਾਏ। ਇਸ ਕਰਕੇ ਸਾਨੂੰ ਯੂਨੈਨੀਮਸਲੀ ਉਸ ਨੂੰ ਪਾਸ ਕਰਨਾ ਪਿਆ।
ਪਰ ਬੱਗਾ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬੋਲਣ ਹੀ ਨਹੀਂ ਦਿੱਤਾ ਗਿਆ ਕਿਸੇ ਨੂੰ। ਤੇ
ਨਹੀਂ, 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 ਤੁਸੀਂ ਅੰਦਰ ਮੌਜੂਦ ਸੀਗੇ।
ਐਮਐਲਏ ਬੋਲ ਰਹੇ ਨੇ, ਮੇਅਰ ਨੂੰ ਨਹੀਂ ਬੋਲਣ ਦਿੱਤਾ।
ਨਹੀਂ, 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 ਇਹ ਕਿੱਦਾਂ ਹੋ ਸਕਦਾ ਯਾਰ? ਅਸੀਂ ਤਕਰੀਬਨ ਅਸੀਂ ਬਾਈ ਨੇਮ ਨਾਮ ਲੈ ਕੇ ਇੱਕ ਬੰਦਾ ਬੀਜੇਪੀ ਵੱਲੋਂ, ਇੱਕ ਬੰਦਾ ਕਾਂਗਰਸ ਵੱਲੋਂ, ਇੱਕ ਬੰਦਾ ਅਕਾਲੀ ਦਲ ਵੱਲੋਂ। ਜਿਹੜਾ ਤੁਹਾਡਾ ਹਾਊਸ ਲੀਡਰ ਹੈ, ਉਹਨੂੰ ਟਾਈਮ ਦਿੱਤਾ ਜਾਏਗਾ, ਬਾਈ ਨੇਮ ਬੋਲ ਕੇ ਟਾਈਮ ਦਿੱਤਾ ਗਿਆ। ਬੀਜੇਪੀ ਵੱਲੋਂ ਤਾਂ ਪਹਿਲਾਂ ਕਨਫਰਮ ਨਹੀਂ ਆਵੇ ਉਹਨਾਂ ਦਾ ਹਾਊਸ ਲੀਡਰ ਕੌਣ ਹੈ। ਉਹਨਾਂ 'ਚ ਇੱਕ ਬੰਦਾ ਬੋਲਿਆ, ਫਿਰ ਦੂਸਰਾ ਬੰਦਾ। ਅਸੀਂ ਫਿਰ ਦੁਬਾਰਾ ਤੋਂ ਮੈਡਮ ਨੇ ਖੁਦ ਸ਼ਾਮ ਸੁੰਦਰ ਮਲਹੋਤਰੇ ਦਾ, ਜਿਹੜਾ ਸਾਨੂੰ ਆਲਰੇਡੀ ਪਤਾ ਲੱਗ ਚੁੱਕਿਆ ਸੀਗਾ ਕਿ ਇਹ ਹਾਊਸ ਲੀਡਰ ਹੈ ਕਾਂਗਰਸ ਵੱਲੋਂ, ਅਸੀਂ ਉਹਨੂੰ ਟਾਈਮ ਦਿੱਤਾ। ਉਹ ਜਦੋਂ ਬੋਲਿਆ ਤੇ ਉਹਨਾਂ ਦੇ ਮੈਂਬਰਾਂ ਨੇ ਉਹਨਾਂ ਨੂੰ ਨਹੀਂ ਬੋਲਣ ਦਿੱਤਾ। ਜਿਹੜੇ ਉਹਨਾਂ ਦੇ ਮੈਂਬਰ ਸੀਗੇ ਨਾਲ, ਕਾਉਂਸਲਰ ਸੀਗੇ, ਉਹ ਆਪਣੀ ਆਪਣੀ ਵੱਖ-ਵੱਖ ਆਈਟਮ ਤੇ ਆ ਕੇ ਉਹਦੇ ਨਾਲ ਡਿਸਕਸ਼ਨ ਕਰਨ ਲੱਗ ਗਏ। ਅਸੀਂ ਤਾਂ ਕਹਿ ਰਹੇ ਸੀਗੇ ਵੀ ਇੱਕ ਬੰਦਾ ਬੋਲ ਕੇ ਹਾਊਸ ਦੀ ਜਿਹੜੀ ਪ੍ਰਥਾ ਹੈਗੀ ਉਸ ਨੂੰ ਕਾਇਮ ਰੱਖੋ ਤੇ ਜਿਹੜਾ ਬਜਟ ਆ, ਬਜਟ ਤੇ ਡਿਸਕਸ਼ਨ ਕਰੀਏ, ਪਰ ਉਹ ਤਿਆਰੀ ਉਹਨਾਂ ਦੀ ਹੈ ਨਹੀਂ ਸੀ, ਇਸ ਕਰਕੇ ਅਸੀਂ ਬਜਟ ਪਾਸ ਕਰਕੇ ਅਸੀਂ ਆ ਗਏ ਹਾਂ। ਉਹਨਾਂ ਦਾ ਰਾਈਟ ਹੈ ਪ੍ਰੋਟੈਸਟ ਕਰਨਾ, ਕਰੀ ਜਾਣ। ਹਾਂਜੀ।
ਪਿਛਲੀ ਵਾਰ ਸਾਲ ਜਿਹੜਾ ਬਜਟ ਸੀ, 200 ਕਰੋੜ ਦਾ ਘਾਟਾ ਸੀ, ਇਸ ਵਾਰ 240 ਕਰੋੜ ਦਾ ਚੱਲ ਰਿਹਾ।
ਹਾਂਜੀ।
ਤੁਸੀਂ ਇਸ ਘਾਟੇ ਨੂੰ ਕਿਵੇਂ ਪੂਰਾ ਕਰੋਗੇ?
ਦੇਖੋ, ਮੇਰੀ ਗੱਲ ਸੁਣੋ, ਇਹੀ ਤਾਂ ਅਸੀਂ ਡਿਸਕਸ਼ਨ ਕਰ ਰਹੇ ਸੀ। ਅਸੀਂ ਵੀ ਇਸੇ ਗੱਲ ਤੇ ਕਰ ਰਹੇ ਸੀ, ਜਿਹੜਾ ਪਿਛਲਾ ਹਾਊਸ ਸੀ ਉਹ ਕਿਹਦਾ ਸੀ? ਕਾਂਗਰਸ ਦਾ।
ਸਰ, ਪਿਛਲਾ ਤਾਂ
ਸਰ, ਮੇਰੀ ਸੁਣ ਤਾਂ ਲਓ ਜੀ, ਤੁਸੀਂ ਗੱਲ ਕੀਤੀ, ਮੇਰੀ ਗੱਲ ਸੁਣ ਲਓ।
ਪਿਛਲੀ ਵਾਰ ਜਿਹੜਾ ਬਜਟ ਸੀ, ਐਡਮਿਨਿਸਟ੍ਰੇਸ਼ਨ ਨੇ ਬਣਾਇਆ ਸੀ ਔਰ ਐਡਮਿਨਿਸਟ੍ਰੇਸ਼ਨ ਨੇ ਉਹਨੂੰ ਇੰਪਲੀਮੈਂਟ
ਮੈਂ ਉਹੀ ਗੱਲ ਕਰ ਰਿਹਾ, ਜਿਹੜਾ ਹਾਊਸ ਚਲਾਉਣ ਵਾਲਾ ਕੌਣ? ਮੇਅਰ ਹੁੰਦਾ। ਮੇਅਰ ਨੇ ਹਾਊਸ ਚਲਾਇਆ ਪਿਛਲੇ 5 ਸਾਲ। ਜਦ ਪਿਛਲੇ 5 ਸਾਲ ਦਾ ਬਜਟ ਅਸੀਂ 10% ਇਨਕਰੀਜ਼ ਕੀਤਾ, ਮੈਂ ਉਹੀ ਬਾਰ-ਬਾਰ ਬੋਲਦਿਆਂ ਕਹਿ ਰਿਹਾ ਕਿ ਓਪੋਜੀਸ਼ਨ ਵੱਲੋਂ ਕਿਹਾ ਗਿਆ ਕਿ ਇਹਨੂੰ ਜ਼ਿਆਦਾ ਇਨਕਰੀਜ਼ ਕਰੋ। ਅਸੀਂ ਕਹਿ ਰਹੇ ਕਿ ਜਿਹੜਾ ਸਾਡਾ ਪਿਛਲਾ ਟੀਚਾ ਪੂਰਾ ਨਹੀਂ ਹੋਇਆ, ਅਸੀਂ ਨਵੇਂ ਨੂੰ ਹੋਰ ਜ਼ਿਆਦਾ ਇਨਕਰੀਜ਼ ਕਿੱਦਾਂ ਕਰ ਸਕਦੇ ਹਾਂ? ਇਸ ਕਰਕੇ ਸਾਡਾ ਬਜਟ 10% ਹੈਗਾ, ਅਸੀਂ ਇਹਨੂੰ ਚਲਾ ਕੇ ਸਾਰਾ ਕੁਝ ਕਰਕੇ ਦਿਖਾਵਾਂਗੇ। ਪਰ ਇਹਨਾਂ ਦੀ ਇੱਕੋ ਸ਼ਰਤ ਸੀ ਵੀ ਬਿਲਡਿੰਗ ਬਣਾਈ ਤੇ ਰੇਟ ਵਧਾਓ, ਹਾਊਸ ਟੈਕਸ ਰੇਟ ਵਧਾਓ, ਉਹਨੂੰ ਹੋਰ ਅੱਗੇ ਲੈ ਕੇ ਜਾਓ, ਪਰ ਕਿਤੇ ਨਾ ਕਿਤੇ ਆਪਾਂ ਸ਼ਹਿਰ ਦੇ ਬੋਝ ਨਹੀਂ ਬਣਨਾ ਚਾਹੁੰਦੇ।
ਬੱਗਾ ਜੀ, ਬੇਸਿਕਲੀ ਬਜਟ ਕੀ ਹੈ, ਇੱਕ ਤਾਂ ਐਡਵਰਟਾਈਜ਼ਮੈਂਟ ਪਾਲਿਸੀ ਹੈ ਜਿਹੜੀ, ਉਹਦੇ 'ਚ ਘੱਟ ਆਪਾਂ ਲੈ ਰਹੇ ਹਾਂ। ਦੂਜਾ, ਬਿਲਕੁਲ ਸਹੀ ਗੱਲ ਹੈ, ਬਿਲਡਿੰਗ ਦੇ ਬ੍ਰਾਂਚ ਦੇ ਵਿੱਚੋਂ ਵਧੀਆ ਰੈਵਨਿਊ
ਅਸੀਂ ਜੋ ਮੈਂ ਤੁਹਾਨੂੰ ਉਹੀ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਪਿਛਲੀ ਸਰਕਾਰਾਂ ਦਾ, ਜਿਹੜੇ ਵਿੱਚ ਮੌਜੂਦ ਬੈਠੇ ਓਪੋਜੀਸ਼ਨ ਲੀਡਰ ਬੈਠੇ ਸੀ, ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਬਜਟ ਬਣਾਇਆ ਸੀ, ਉਹਨਾਂ ਨੇ ਬਜਟ ਪੇਸ਼ ਕੀਤਾ ਸੀ, ਉਹਨਾਂ ਨੇ ਹੀ 5 ਸਾਲ ਉਸ ਬਜਟ ਤੇ ਚਲਾਏ। ਅਸੀਂ ਤਾਂ ਸਿਰਫ ਓਨਲੀ 5 ਸਾਲ, ਮਤਲਬ ਕਹਿੰਦਾ ਕਿ ਜਿਹੜੀ ਤੁਸੀਂ ਗੱਲ ਕਰਦੇ ਹੋ, ਐਡਵਰਟਾਈਜ਼ਮੈਂਟ ਦੀ ਗੱਲ ਕਰਦੇ ਹੋ, ਇਸ 'ਤੇ ਡਿਸਕਸ਼ਨ ਕਰਨੀ ਚਾਹੀਦੀ ਹੈ, ਜਦ ਕਿ ਉਹਨੇ ਤਿਆਰੀ ਨਹੀਂ ਹੈਗੀ। ਆਪਾਂ ਆਲ ਪਾਰਟੀ ਮੀਟਿੰਗ ਕਿਉਂ ਬੁਲਾਉਂਦੇ ਆ? ਆਲ ਪਾਰਟੀ ਸਾਡੀ ਮੇਅਰ ਸਾਹਿਬਾਂ ਨੇ ਤਕਰੀਬਨ ਅੱਜ ਤੋਂ 3 ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਬੁਲਾਈ ਹੈ। ਆਲ ਪਾਰਟੀ ਦੀ ਮੀਟਿੰਗ ਵਿੱਚ ਇਹਨਾਂ ਨੇ ਪ੍ਰਵਾਨਗੀ ਦਿੱਤੀ ਹੈ। ਜੇ ਆਲ ਪਾਰਟੀ ਮੀਟਿੰਗ ਵਿੱਚ ਇਹਨਾਂ ਦੇ ਹਾਊਸ ਲੀਡਰ ਗਏ ਆ, ਫਿਰ ਉੱਥੇ ਜਾ ਕੇ ਕਹਿਣਾ ਚਾਹੀਦਾ ਸੀ ਸਾਡਾ ਆਹ ਦਿੱਕਤ ਹੈ, ਸਾਨੂੰ ਆਹ ਆਉਣ ਵਾਲੇ ਟਾਈਮ ਦਿੱਕਤ ਆ ਸਕਦੀ ਹੈ, ਉਹਨੂੰ ਆਪਾਂ ਉਹਨੂੰ ਸਮੂਥਲੀ ਉਹਨਾਂ ਦੀ ਰਾਏ ਦੇ ਨਾਲ ਚੇਂਜ ਕਰ ਲੈਂਦੇ ਜਾਂ ਉਹਨੂੰ ਉਹਦੇ ਬੈਠ ਕੇ ਡਿਸਕਸ਼ਨ ਹੋ ਜਾਂਦੀ, ਪਰ ਕਿਤੇ ਵੀ ਉਹਨਾਂ ਨੇ ਇਸ ਮੈਟਰ ਤੇ ਗੱਲ ਨਹੀਂ ਕੀਤੀ। ਪਰ ਅੱਜ ਉਹਨਾਂ ਦੀ ਤਿਆਰੀ ਨਾ ਹੋਣ ਕਰਕੇ ਉਹ ਐ ਵੀ ਆਪਸ ਵਿੱਚ ਹੀ ਲੜੀ ਗਏ। ਤੁਸੀਂ ਦੇਖਿਆ ਹੀ ਅੰਦਰ ਤੁਹਾਡੇ ਸ਼ਾਮ ਸਿੰਘ ਮਲਹੋਤਰਾ ਜੀ ਬੋਲ ਰਹੇ ਸੀ ਤੇ ਉਹਨਾਂ ਦੇ ਮੈਂਬਰ ਹੀ ਅੱਗੇ ਅੱਗੇ ਆ ਕੇ ਉਹਨਾਂ ਦੇ ਜਵਾਬ ਦੇ ਰਹੇ ਸੀ।
ਸਰ, ਆਲ ਪਾਰਟੀ ਮੀਟਿੰਗ ਦੇ ਵਿੱਚ ਜਦ ਸਹਿਮਤੀ ਬਣ ਗਈ ਸੀ, ਫਿਰ ਇਸ ਤਰੀਕੇ ਦੀ
ਹੰਗਾਮੇ ਦਾ ਸਭ ਤੋਂ ਵੱਡਾ ਕਾਰਨ ਸੀਗਾ ਵੀ 8200 ਲਾਈਟਾਂ ਵਾਲਾ, ਸਟਰੀਟ ਲਾਈਟਾਂ ਉਹ ਉਹਦੇ ਤੇ ਥੋੜਾ
ਜਿਹੜੀ ਹੈ
40 ਕਰੋੜ ਦੀ ਜਿਹੜੀ
ਉਹਦੇ ਵਿੱਚ ਕੀ ਹੈ? ਦੇਖੋ, ਮੇਰੀ ਗੱਲ ਸੁਣੋ, ਹਾਰੇ ਹੋਏ ਤੁਸੀਂ ਡਿਮਾਂਡ ਕੀਤੀ ਹੈ, ਅਸੀਂ ਸਮੂਥਲੀ ਸ਼ਹਿਰ ਚਲਾਉਣਾ ਹੈ। ਅਸੀਂ ਸ਼ਹਿਰ 'ਚ ਦੇਖਣਾ ਵੀ ਜਿੱਥੇ ਤੱਕ ਮਿਸਿੰਗ ਹੈ ਜਾਂ ਜਿੱਥੇ ਕੋਈ ਦਿੱਕਤ ਹੈ, ਅਸੀਂ ਉਹਨੂੰ ਲਾ ਰਹੇ ਹਾਂ। ਜਾਂ ਸਾਰਾ ਸ਼ਹਿਰ 'ਚ ਘੁੰਮ ਲਓ, ਕਿਤੇ ਵੀ ਕੋਈ ਪੁਆਇੰਟ ਬੰਦ ਹੈ, ਫਿਰ ਤਾਂ ਤੁਸੀਂ ਇਤਰਾਜ਼ ਕਰੋ। ਜੇ ਲਾਈਟਾਂ ਬੰਦ ਨੇ, ਇੱਕ ਸੋਚ ਬਣਾ ਕੇ ਰੱਖੀ ਕਿ ਮੈਨੂੰ ਪੰਜ ਲਾਈਟਾਂ ਅਲਾਟ ਕਰ ਦਿਓ। ਹੁਣ ਠੇਕਾ ਹੈਗਾ, ਕੋਈ ਕਾਰਪੋਰੇਸ਼ਨ ਇਹ ਨਹੀਂ ਕਿ ਪੰਜ ਪੀਸ ਤੁਹਾਨੂੰ ਕਰਾ ਦੇਗੀ। ਸਾਡੀ ਕੰਪਨੀ ਹੈ, ਉਹਦੇ ਕੋਲ ਠੇਕਾ, ਤੁਸੀਂ ਉੱਥੇ ਕੰਪਲੇਂਟ ਪਾਓ, ਤੁਹਾਡੀ ਸ਼ਾਮ ਤੱਕ ਲਾਈਟ ਠੀਕ ਹੋਏਗੀ। ਇਹ ਇਸ ਕਰਕੇ ਥੋੜਾ ਜਿਹਾ ਬੁਖਲਾਹਟ ਸੀਗੇ ਕਿ ਜਿਹੜੇ ਪਿਛਲੀਆਂ ਵਾਰਾਂ 'ਚ 10 ਲਾਈਟਾਂ ਦੇ ਦਿਓ 10 ਘਰ ਲੈ ਗਏ, ਪੰਜ ਦੇ ਦਿਓ ਪੰਜ ਘਰ ਲੈ ਗਏ। ਹੁਣ ਉਹ ਕੰਮ ਨਹੀਂ ਹੈ। ਹੁਣ ਸਿੱਧਾ ਤੁਸੀਂ ਪੁਆਇੰਟ ਖੰਭੇ ਤੇ ਨੰਬਰ ਲੱਗੇ, ਨੰਬਰ ਦਿਓ। ਕੋਈ ਵੀ ਬੰਦਾ ਫੋਟੋ ਖਿੱਚ ਕੇ ਪਾ ਦੇਵੇ ਪੋਰਟਲ ਤੇ ਕਾਰਪੋਰੇਸ਼ਨ ਦੇ ਕਿ ਆਹ ਲਾਈਟ ਰਾਤ ਨੂੰ ਨਹੀਂ ਜਗੀ, ਦੂਏ ਦਿਨ ਉਸ ਕੰਪਨੀ ਦਾ ਕੰਮ ਹੈ ਜਾ ਕੇ ਜਗਾਉਣਾ। ਇਸ ਕਰਕੇ ਇਹ ਅੱਜ ਨਹੀਂ, ਬਿਲਕੁਲ ਤਿਆਰੀ ਨਹੀਂ ਸੀ। ਜੇ ਤਿਆਰੀ ਕਰਕੇ ਆਹ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਖੜੇ ਨੇ, ਮੈਂ ਨਹੀਂ ਸੀ ਉਸ ਮੀਟਿੰਗ ਮੌਜੂਦ, ਇਹ ਦੱਸਣਗੇ ਤੁਹਾਨੂੰ ਕਿਆ ਉੱਥੇ ਇਹਨਾਂ ਨੇ ਹਾਮੀ ਭਰੀ ਹੈ ਬਜਟ ਤੇ।
ਮੈਂ ਮੌਜੂਦ ਸੀ, ਸ਼ਾਮ ਸੁੰਦਰ ਮਲਹੋਤਰਾ ਕਾਂਗਰਸ ਵੱਲੋਂ ਸੀ ਤੇ ਬੀਜੇਪੀ ਵੱਲੋਂ ਮੋਦਗਿਲ ਸੀ ਤੇ ਆਜ਼ਾਦ ਵੱਲੋਂ ਜੱਗੀ ਜੀ ਦੀ ਵਾਈਫ ਸੀਗੀ, ਅਕਾਲੀ ਦਲ ਵੱਲੋਂ ਗਾਬੜੀਆ ਜੀ ਸੀ। ਠੀਕ ਹੈ, ਉੱਥੇ ਸਾਰੀ ਸਹਿਮਤੀ ਬਣੀ ਹੈ ਸਾਡੀ। ਅਸੀਂ ਕਿਹਾ ਵੀ 10% ਕਿਹੜੀ, ਇਹ ਕਹਿੰਦੇ ਉਦੋਂ ਕਹਿੰਦੇ ਸੀ ਥੋੜਾ ਥੋੜਾ ਵਧਾ ਲਓ। ਇਹਨਾਂ ਨੂੰ ਉੱਥੇ ਸਮਝਾਇਆ ਗਿਆ ਵੀ ਕਿਹੜਾ ਪੁਰਾਣਾ ਟੀਚਾ ਵਾ, ਕਿਉਂਕਿ ਸੈਂਟਰਲ ਗਵਰਨਮੈਂਟ ਵੱਲੋਂ ਤੁਹਾਨੂੰ ਪਤਾ ਜੇ ਆਪਾਂ ਅਚੀਵ ਨਹੀਂ ਕਰਦੇ, ਉਸ ਤੋਂ ਬਾਅਦ ਗ੍ਰਾਂਟ ਗਰੂੰਟ ਨਹੀਂ ਮਿਲਦੀ। ਅਸੀਂ ਉੱਥੇ ਉਹ ਸਹਿਮਤੀ ਹੋਈ ਹੈ ਸਾਡੀ ਸਾਰਿਆਂ ਦੀ, ਵਧਾਉਣਾ ਨਹੀਂ, ਅਸੀਂ ਪੂਰਾ ਪ੍ਰੋਪਰ ਇਸ ਟੀਚੇ ਤੱਕ ਪਹੁੰਚ ਜਾਈਏ ਤਾਂ ਕਿ ਸਾਡਾ ਸੈਂਟਰ ਵੱਲੋਂ ਕੋਈ ਗ੍ਰਾਂਟ ਨਾ ਰੁਕੇ ਕੋਈ ਵੀ। ਉਸ ਤੋਂ ਵੱਧ ਹੁਣ ਜਿਵੇਂ 160 ਕਰੋੜ ਆ, ਪੂਰਾ ਹੁਣ ਕਵਰ ਹੋ ਗਿਆ ਨਾ ਪ੍ਰਾਪਰਟੀ ਟੈਕਸ, ਐਂ ਹੀ ਸਾਰੇ ਕਿਹੜੇ ਵੀ ਟੈਕਸ ਹੈਗੇ ਆ, ਉਹ ਪੂਰੇ ਕਿੱਥੇ ਕਿੱਥੇ ਤੱਕ ਸਾਡਾ ਟੀਚਾ ਉੱਥੇ ਤੱਕ ਪੂਰਾ ਕੀਤਾ ਜਾਵੇ। ਉਦੋਂ ਸਹਿਮਤੀ ਹੋਈ ਹੈ, ਕਹਿੰਦੇ ਬਿਲਕੁਲ ਸਹੀ ਹੈ।
ਮੈਂ ਇਸ ਮਾਧਿਅਮ ਰਾਹੀਂ ਇਹਨਾਂ ਜਿੰਨੇ ਵੀ ਕਹਿੰਦੇ ਆ ਵੀ ਸਾਨੂੰ ਲਾਈਟਾਂ ਨਹੀਂ ਮਿਲਦੀਆਂ, ਤੁਸੀਂ ਅੱਜ ਪੋਰਟਲ ਤੇ ਪਾ ਦਿਓ ਖੰਭਿਆਂ ਦੀਆਂ ਫੋਟੋਆਂ ਖਿੱਚ ਕੇ, 2 ਘੰਟੇ ਬਾਅਦ ਲਾਈਟਾਂ ਜਗਦੀਆਂ ਲੈ ਜਾਓ। ਉਹੀ ਰੌਲਾ ਪਾਈ ਜਾਣਾ, ਐਡਾ ਅਹਿਮ ਆ, ਬਜਟ ਤੇ ਬਹਿਸ ਹੋ ਰਹੀ ਹੈ, ਤੁਸੀਂ ਗੱਲਬਾਤ ਕਰੋ, ਤੁਸੀਂ ਆ ਕੇ ਲਾਈਟਾਂ ਦਾ ਰੌਲਾ ਪਾ ਕੇ ਬਹਿ ਗਏ ਯਾਰ। ਇਹਨਾਂ ਦਾ ਕੰਮ ਹੈ, ਜਿਵੇਂ ਮੇਰੇ ਵੀਰ ਸਤਿਕਾਰਯੋਗ ਭੋਲਾ ਜੀ ਨੇ ਕਿਹਾ ਵੀ ਤੇਰੀ ਫੋਟੋ ਆ ਗਈ, ਸਭ ਦੀਆਂ ਫੋਟੋ ਆ ਗਈਆਂ, ਹੁਣ ਆਪਦੇ ਬੱਚੇ ਸੰਭਾਲੋ ਜਾ ਕੇ। ਧੰਨਵਾਦ।
ਕੰਮ ਕਰਨ ਵਾਲੇ ਜਿਹੜੇ ਬੰਦੇ ਹੁੰਦੇ ਆ ਨਾ, ਉਹਨਾਂ ਨੇ ਕੰਮ ਕਰਨਾ, ਜਿਨ੍ਹਾਂ ਨੇ ਸਿਰਫ ਫੋਟੋਆਂ ਖਿਚਾਉਣੀਆਂ, ਜਿਵੇਂ ਕਿ ਸਿੱਧੂ ਜੀ ਦੱਸ ਕੇ ਗਏ ਆ ਜਾਂ ਭੋਲਾ ਜੀ ਦੱਸਦੇ ਆ, ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਉਹ ਕੰਮ ਵੱਲ ਧਿਆਨ ਕਰਦੇ ਆ। ਜੇ ਇੰਨਾ ਹੀ ਇਹਨਾਂ ਨੂੰ ਕੋਈ ਸ਼ਹਿਰ ਦਾ ਫਿਕਰ ਹੁੰਦਾ, ਤਾਂ ਅੱਜ ਇਹ ਲਾਈਟਾਂ ਵਾਲੀਆਂ ਗੱਲਾਂ ਨਹੀਂ, ਉਹਨੂੰ ਪੜ੍ਹ ਕੇ ਉਹਦੇ ਨਾਲ ਡਿਸਕਸ ਕਰਦੇ ਕੱਲੇ ਕੱਲੇ ਪੁਆਇੰਟ ਤੇ। ਜਦ ਤੁਸੀਂ ਇਹੀ ਮਿੱਥਿਆ ਹੋਇਆ ਵੀ ਅਸੀਂ ਤਾਂ ਹਾਊਸ 'ਚ ਰੌਲਾ ਹੀ ਪਾਉਣਾ, ਆਪਣੀਆਂ ਫੋਟੋਆਂ ਹੀ ਖਿਚਾਉਣੀਆਂ ਨੇ, ਬਸ ਫੋਟੋਆਂ ਖਿਚਾ ਲਈਆਂ, ਬਾਹਰ ਧਰਨਾ ਦੇਤਾ। ਕੰਮ ਕਰਨਾ ਸ਼ਹਿਰ ਲਈ। Ludhiana ਪੰਜਾਬ ਦਾ ਹੱਬ ਸ਼ਹਿਰ ਆ। ਅਗਰ ਇਹਨੂੰ ਖੂਬਸੂਰਤ ਬਣਾਵਾਂਗੇ, ਇਹਨੂੰ ਵਧੀਆ ਬਣਾਵਾਂਗੇ, ਤਾਂ ਸਾਡਾ ਪੰਜਾਬ ਉਹੀ ਵਧੀਆ ਬਣੂਗਾ, ਰੰਗਲਾ ਪੰਜਾਬ ਬਣੂਗਾ। ਇਹ ਲੁਧਿਆਣੇ ਦੀ ਤਰੱਕੀ ਲਈ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਔਰ ਸਾਡੇ ਸਾਰੇ ਐਮਐਲਏਆਂ ਦਾ ਇਹ ਟੀਚਾ ਵਾ ਕਿ ਲੁਧਿਆਣੇ ਨੂੰ ਨੰਬਰ 1 ਸ਼ਹਿਰ ਬਣਾਉਣਾ।
ਉਹਨਾਂ ਦੇ ਮੈਂਬਰ ਰੌਲਾ ਪਾਉਂਦੇ ਸੀ ਇੱਕ ਇੱਕ ਪੁਆਇੰਟ ਤੇ ਵੀ ਅਸੀਂ ਮਤਲਬ ਕਿ ਡਿਸਕਸ ਕਰਾਂਗੇ। ਉਹਨਾਂ ਨੂੰ ਇਹੀ ਮਤਲਬ ਕਿ ਬੇਨਤੀ ਕੀਤੀ ਗਈ ਵੀ Budget ਸੁਣ ਲਓ, Budget ਸੁਣ ਕੇ ਉਸ ਤੋਂ ਬਾਅਦ ਤੁਸੀਂ ਆਪਣਾ ਨੋਟ ਕਰ ਲਓ ਕਿਹੜਾ ਕਿਹੜਾ ਤੁਸੀਂ ਪੁਆਇੰਟ ਤੇ ਮਤਲਬ ਕਿ ਡਿਸਕਸ ਕਰਨੀ ਚਾਹੁੰਦੇ ਕਰ ਲਓ। ਤੇ ਉਸ ਤੋਂ ਬਾਅਦ ਟਾਈਮ ਦਿੱਤਾ ਗਿਆ ਤੇ ਉਹ ਟਾਈਮ ਤੋਂ ਬਾਅਦ ਜਿਹੜੇ ਆਪੋਜੀਸ਼ਨ ਲੀਡਰ ਬੋਲਣ ਲੱਗੇ ਤੇ ਉਸ ਤੋਂ ਬਾਅਦ ਉਹਨਾਂ ਦੇ ਮੈਂਬਰਾਂ ਨੇ ਮਤਲਬ ਕਿ ਇਹ ਸੋਚ ਲਿਆ ਵੀ ਉਹਦੀ ਫੋਟੋ ਆ ਗਈ, ਸਾਡੀ ਨਹੀਂ ਆਈ, ਉਹ ਵਿੱਚ ਆ ਕੇ ਬੋਲਣ ਤੇ ਉਹਨੂੰ ਰੋਕਿਆ ਗਿਆ। ਕਹਿਣ ਦਾ ਮਤਲਬ ਸਬਜ਼ੀ ਮੰਡੀ ਬਣਾਤੀ, ਹਾਊਸ ਨਹੀਂ ਚੱਲ ਰਿਹਾ ਸੀਗਾ ਤੇ ਔਰ ਬਹੁਤ ਵਧੀਆ ਢੰਗ ਨਾਲ Budget ਪਾਸ ਹੋਇਆ, ਬਹੁਤ ਵਧੀਆ ਢੰਗ ਨਾਲ Budget ਬਣਾਇਆ ਗਿਆ ਵਾ। ਔਰ ਇਹ ਚਾਹੁੰਦੇ ਨੇ ਵੀ ਜੋ ਸੱਤਿਆਨਾਸ਼ ਅਸੀਂ 74 ਸਾਲ 'ਚ ਕੀਤਾ ਤੇ ਤਾਂ ਹੀ ਲੋਕਾਂ ਨੇ ਇਹਨਾਂ ਦਾ ਸਫਾਇਆ ਕੀਤਾ। ਇਹ ਚਾਹੁੰਦੇ ਆ ਵੀ ਸਾਡਾ ਤਾਂ ਸਫਾਇਆ ਹੋ ਗਿਆ, ਦੂਜਿਆਂ ਦਾ ਸਫਾਇਆ ਕਰ ਦਈਏ। ਪਰ ਆਮ ਆਦਮੀ ਪਾਰਟੀ ਸਰਕਾਰ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੀ ਹੈ ਔਰ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਤੁਸੀਂ ਇਹ ਦੇਖਿਆ ਹੋਣਾ ਵਾ, ਚਾਹੇ ਉਹ ਮੇਅਰ ਸਾਹਿਬ ਆ, ਚਾਹੇ ਸੀਨੀਅਰ ਡਿਪਟੀ ਮੇਅਰ ਆ, ਚਾਹੇ ਡਿਪਟੀ ਮੇਅਰ ਹੈ ਔਰ ਚਾਹੇ ਸਾਡੇ ਕਾਉਂਸਲਰ ਸਾਹਿਬਾਨ ਨੇ, ਚਾਹੇ ਐਮਐਲਏ ਸਾਹਿਬਾਨ ਨੇ, ਆਪਣੀ ਆਪਣੀ ਡਿਊਟੀ ਮਤਲਬ ਕਿ ਬਾਖੂਬੀ ਨਿਭਾ ਰਹੇ ਨੇ। ਪਰ ਇਹਨਾਂ ਨੂੰ ਉਹ ਮਤਲਬ ਕਿ ਸੋਚਦੇ ਆ ਵੀ ਸ਼ਾਇਦ ਅਸੀਂ ਰੌਲਾ ਪਾ ਕੇ ਉਹਨਾਂ ਦੀ ਡਿਊਟੀ ਨੂੰ ਡਿਸਟਰਬ ਕਰ ਦਿਆਂਗੇ, ਪਰ ਲੋਕਾਂ ਦੇ ਜਿਹੜੇ ਕੰਮ ਕਰਨ ਵਾਲੇ ਅੱਗੇ ਆਉਣਗੇ, ਕੰਮ ਕਰਨ ਵਾਲੇ ਅੱਗੇ ਆਏ ਨੇ। ਤੇ ਇਹਨਾਂ ਦਾ ਲੋਕਾਂ ਨੇ ਮਤਲਬ ਕਿ ਜਿਹੜਾ 74 ਸਾਲ ਦਾ ਇਹਨਾਂ ਸਿਸਟਮ ਖਰਾਬ ਕੀਤਾ ਸੀ, ਸੱਤਿਆਨਾਸ਼ ਕੀਤਾ ਸੀ, ਝਾੜੂ ਨਾਲ ਸਫਾਈ ਕੀਤੀ ਆ ਤੇ ਇਹਨੂੰ ਲੱਗਦਾ ਵੀ ਹੁਣ ਸਾਡੀ ਵਾਰੀ ਨਹੀਂ ਆਉਣੀ, ਸਿਰਫ ਰੌਲਾ ਪਾ ਕੇ ਸ਼ਾਇਦ ਅਸੀਂ ਜਿੱਤ ਲਾਂਗੇ। ਇਹ ਜਿੱਤਿਆ ਨਹੀਂ ਜਾਣਾ, ਕੰਮਾਂ ਨਾਲ ਜਿੱਤਿਆ ਜਾਣਾ।
ਅਸੀਂ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੇਅਰ ਮੈਡਮ ਨੂੰ ਬੋਲਣ ਨਹੀਂ ਦਿੱਤਾ ਗਿਆ, ਵਿਧਾਇਕ ਗਰੇਵਾਲ ਭੋਲਾ ਜੀ ਪਹਿਲਾਂ ਹੀ ਬੋਲ ਪੈਂਦੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਅਰ ਮੈਡਮ ਬੋਲ ਰਹੇ ਸੀਗੇ। ਮੈਂ ਦੇਖੋ, ਮੈਂ ਵੀ ਹਾਊਸ ਦਾ ਮੈਂਬਰ ਹਾਂ, ਮੈਂ ਕਿ ਹਾਊਸ ਦੇ ਵਿੱਚ ਮੈਂ ਵੀ ਆਪਣੀ ਮੰਗ ਰੱਖ ਸਕਦਾ ਵਾਂ। ਮੇਅਰ ਮੈਡਮ ਬੋਲ ਰਹੇ ਸੀ, ਉਹ ਬੋਲਣ ਦੇ ਆਪਣੇ ਆਪਣੇ ਹਾਊਸ ਲੀਡਰ ਨੂੰ, ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਤੁਹਾਡਾ ਹਾਊਸ ਲੀਡਰ ਬੋਲ ਰਿਹਾ ਵਾ, ਤੁਹਾਡਾ ਆਪੋਜੀਸ਼ਨ ਦਾ ਲੀਡਰ ਜਿਹੜਾ ਬੋਲ ਰਿਹਾ ਵਾ, ਤੇ ਕਮ ਸੇ ਕਮ ਉਹਨੂੰ ਤਾਂ ਸੁਣ ਲਓ। ਤੇ ਉਹਨੂੰ ਨਹੀਂ ਸੁਣੋਗੇ ਤੁਸੀਂ, ਉਹਦੀ ਨਹੀਂ ਮੰਨੋਗੇ ਤਾਂ ਸਾਡੀ ਕਿੱਥੋਂ ਮੰਨਣ ਲੱਗੇ ਹੋ? ਮੈਂ ਕੋਈ ਗਲਤ ਗੱਲ ਨਹੀਂ ਕਹੀ। ਮੈਂ ਉਹਨੂੰ ਇਹ ਕਿਹਾ ਵੀ ਸਬਜ਼ੀ ਮੰਡੀ ਨਾ ਬਣਾਓ, ਹਾਊਸ ਚੱਲਦਾ, ਹਾਊਸ ਦੀ ਤਰ੍ਹਾਂ ਆਪਾਂ ਹਾਊਸ ਅਟੈਂਡ ਕਰੀਏ, ਹਾਊਸ ਦੇ ਵਿੱਚ ਆਪਾਂ ਆਪਣੀ ਆਪਣੀ ਗੱਲ ਰੱਖੀਏ ਤੇ ਲੁਧਿਆਣੇ ਦੀ ਬਿਹਤਰੀ ਲਈ ਕੰਮ ਕਰੀਏ। ਪਰ ਉਹਨਾਂ ਦਾ ਮਕਸਦ ਇੱਕੋ ਸੀਗਾ ਵੀ ਅਸੀਂ ਕਿਵੇਂ ਨਾ ਕਿਵੇਂ ਮਤਲਬ ਕਿ ਇਹਦੀ ਜਿਹੜੀ ਹਾਊਸ ਦੀ ਮੀਟਿੰਗ ਆ, ਇਹ ਫੇਲ ਕਰ ਦਈਏ ਤੇ ਸਾਡੀ ਫੋਟੋ ਆ ਜਾਵੇ ਤੇ ਫੋਟੋਆਂ ਨਾਲ ਜੇ ਮਤਲਬ ਕਿ ਇਹ ਅੱਗੇ ਮਤਲਬ ਕਿ ਸਰਕਾਰਾਂ ਬਣਦੀਆਂ ਹੁੰਦੀਆਂ, ਇਹਨਾਂ ਦੀ ਦੁਬਾਰਾ ਸਰਕਾਰ ਆ ਜਾਣੀ ਸੀ। ਫੋਟੋਆਂ ਨਾਲ ਨਹੀਂ ਬਣਨੀ, ਕੰਮ ਨਾਲ ਬਣਨੀ ਆ। ਸਾਡੀ ਆਮ ਆਦਮੀ ਪਾਰਟੀ ਕੰਮ ਕਰੀ ਆ। ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪ੍ਰਧਾਨ ਆਮ ਆਦਮੀ ਪਾਰਟੀ ਸ਼੍ਰੀ ਅਮਨ ਅਰੋੜਾ ਜੀ ਦਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡਾ ਮਿਸ਼ਨ ਆ ਸਾਰਿਆਂ ਦਾ ਇਕੱਠਾ ਹੋ ਕੇ ਇਸ ਲੁਧਿਆਣੇ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ। ਇੱਥੇ ਬਲਕਿ ਵਧੀਆ ਢੰਗ ਨਾਲ ਕੰਮ ਕਰਕੇ, ਡਿਵੈਲਪਮੈਂਟ ਕਰਕੇ, ਔਰ ਚਾਹੇ ਸੜਕਾਂ ਦੀ ਗੱਲ ਕਰਦੇ ਆ, ਚਾਹੇ ਸਟਰੀਟ ਲਾਈਟ ਦੀ ਗੱਲ ਕਰਦੇ ਆ, ਚਾਹੇ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਆ, ਚਾਹੇ ਉਹ ਸੀਵਰੇਜ ਦੀ ਗੱਲ ਕਰਦੇ ਆ, ਅੱਜ ਵਾਟਰ ਸਪਲਾਈ ਦੀ ਗੱਲ ਕਰਦੇ ਆ, ਅੱਜ ਹਰ ਮਤਲਬ ਕਿ ਗਲੀ ਦੇ ਵਿੱਚ, ਹਰ ਮੁਹੱਲੇ 'ਚ, ਹਰ ਵਾਰਡ 'ਚ ਕੰਮ ਚੱਲ ਰਿਹਾ ਵਾ। ਔਰ ਮਤਲਬ ਕਿ ਜਿਹੜੀਆਂ 30 30, 40 40 ਸਾਲ ਦੀਆਂ ਮਤਲਬ ਕਿ ਵਾਟਰ ਸਪਲਾਈ ਦੀਆਂ ਲਾਈਨਾਂ ਸੀ, ਉਹ ਅੱਜ ਬਦਲੀਆਂ ਜਾ ਰਹੀਆਂ। ਜਿਹੜਾ ਪਾਣੀ ਗੰਦਾ ਆਉਂਦਾ ਸੀਗਾ, ਉਹ ਠੀਕ ਕੀਤਾ ਜਾ ਰਿਹਾ। ਪਰ ਉਹ ਇਹਨਾਂ ਨੂੰ ਮਾਫ ਕਰੀ, ਇਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਜਿਹੜਾ ਕੰਮ ਕਰ ਰਹੇ ਇਹਨੂੰ ਰੋਕ ਲਾਂਗੇ। ਇਹ ਰੁਕਣਾ ਨਹੀਂ, ਕਿਉਂਕਿ ਜੋ ਮਤਲਬ ਕਿ ਜਦੋਂ ਸੋਚ ਆਪਾਂ ਸਹੀ ਰੱਖਦੇ ਹਾਂ ਤੇ ਅੱਗੇ ਵੀ ਸਹੀ ਹੁੰਦਾ। ਤੇ ਸਾਡਾ ਇੱਕੋ ਹੀ ਮਕਸਦ ਆ ਆਮ ਆਦਮੀ ਪਾਰਟੀ ਦਾ, ਅਸੀਂ ਲੁਧਿਆਣੇ ਨੂੰ ਬਿਹਤਰ ਬਣਾਉਣਾ, ਲੁਧਿਆਣੇ ਨੂੰ ਮਤਲਬ ਕਿ ਸੁੰਦਰ ਬਣਾਉਣਾ, ਲੁਧਿਆਣੇ ਦੀ ਡਿਵੈਲਪਮੈਂਟ ਕਰਨੀ ਆ, ਉਹ ਅਸੀਂ ਇਕੱਠੇ ਹੋ ਕਰ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ।